ਮੈਚ ਤੂੰ ਗਰਮ ਹੋ ਜਾਣਾ ਨਾ।
ਹੂੰ।
ਹੂੰ, ਮਜ਼ਾ ਆਉਂਦਾ? ਮੈਂ ਗਰਮ ਹੋ ਗਿਆ, ਠੰਡਾ ਹੋ ਗਿਆ?
ਨਹੀਂ, ਗਰਮ ਹੁੰਦੇ ਹੋਵੇ ਮਜ਼ਾ ਆਉਂਦਾ ਹੈਗਾ।
ਹੂੰ, ਆ ਪਿੱਛੇ ਤੇਰੇ ਬਹੁਤ ਵੀਡੀਓ ਚੱਲੀ ਨਾ।
ਮੈਚ ਐਕਸ਼ਨ ਉਕਸ਼ਨ ਹੋਣੇ ਚਾਹੀਦੇ ਮੈਚ ਮੈਂ।
ਹੱਲਾ ਗੁੱਲਾ ਹੋਇਆ ਨਹੀਂ ਨਾ, ਬਹੁਤ ਦਿਨ ਹੋ ਗਏ ਨਾ।
ਹਾਂ, ਬਹੁਤ ਟਾਈਮ ਹੋ ਗਿਆ, ਹੱਲਾ ਗੁੱਲਾ ਹੋਇਆ ਨਹੀਂ। ਅੱਜ ਦੇਖੋ, ਅੱਜ ਦੇਖੋ।
ਹੂੰ, ਕਿੱਦਣ ਕਰਾਉਣਾ? ਹੂੰ।
ਬੋਡੀ ਫਿਟ ਹੈ ਅੱਜ।
Shilu ਤਾਂ ਤੁਸੀਂ ਇੱਕ ਦਿਨ ਮਜ਼ਾਕ ਬਹੁਤ ਕਰਦੇ ਨਾ, ਹੈਨਾ?
ਹਾਂ।
ਇੱਕ ਗੱਲ ਇਹਨਾਂ ਦੀ ਸੁਣੀ ਆ, ਚੱਲ ਇਹ ਹੈਗੇ ਭਰਾ ਵਾ, ਕਿਤੇ ਜੇ ਖੇਡਦੇ ਹੋਣ ਨਾ, ਇਹ ਇਦਾਂ ਨਹੀਂ ਆ ਕਿ ਜਿੱਦਾਂ ਮਤਲਬ ਇਹਨਾਂ ਦੀ ਮੈਨੂੰ ਜਿੱਥੋਂ ਤੱਕ ਲੱਗਦਾ ਇਹ ਆਪਣਾ ਜ਼ੋਰ ਬਹੁਤ ਮਾਰਦਾ ਵਾ, shilu ਆਪਣਾ ਮਾਰਦਾ।
ਹਾਂ।
ਇਹਨੂੰ ਇਹ ਹੈਗਾ ਕਿ ਮੈਂ ਨਿਕਲਾਂ ਤੇ ਉਹ
ਹੂੰ।
ਹੂੰ।
shilu ਨੂੰ ਇਹ ਹੁੰਦਾ ਮੈਂ ਨਿਕਲਾਂ।
ਹਾਂ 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 ਹਾਂ।
ਇਹੀ ਆ ਨਾ ਚੱਕਰ ਤੁਹਾਡਾ ਆਪਸੇ।
ਪਰ ਉਹ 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 ਕਰ ਜਾਂਦਾ ਨਾ ਵਿੱਚ ਵਿੱਚ।
ਉਹ ਵੀ ਬਾਲਾ ਉਹ ਮੈਨੂੰ ਬੈਸਟ ਨਹੀਂ ਆਣ ਦਿੰਦਾ ਉਸਤਾਦ ਕਦੇ ਵੀ।
ਕਾਹਤੋਂ?
ਮੈਂ ਜਿੰਨੀ ਵਾਰੀ ਵੀ ਉਸਦੇ ਨਾਲ ਬੈਸਟ ਆਉਂ ਆਪਣੇ ਦਮ ਤੇ ਆਇਆਗਾ।
ਹੂੰ।
ਅਹ ਉਹ ਮਾਮਾ ਚਾਹੀਦਾ ਹੀ ਏਦਾਂ ਵਾ।
ਨੂੰ ਰੈਡਰ ਆਂਦਾ, ਰੈਡਰ ਨੂੰ ਰੈਡਰ ਨੂੰ ਆਂਦੇ ਹੀ ਛੇੜ ਲੈਂਦਾ ਗਾ ਉਦੋਂ।
ਹੂੰ।
ਮੈਨੂੰ ਜੁਦਾ ਚੈਨ ਚੂਨ ਚਲਾਣੀ ਪੈਂਦੀ ਹੈਗੀ, ਫਿਰ ਜੱਫਾ ਲੱਗਦਾ ਹੈਗਾ ਮੇਰਾ।
ਹੂੰ, ਹਾਂ ਵੀ ਤੂੰ ਲਗਾਈ ਮਾਰ ਕੇ ਉਹਨੇ ਸਿੱਧਾ ਜ਼ੋਰ ਨਾਲ ਫੜ ਲੈਣਾ।
ਹਾਂ ਹਾਂ।
ਹਾਂ, ਪਰ ਇਹ ਭਾਈ ਬੰਦੀ ਨਹੀਂ ਨਿਭਾਉਂਦਾ ਦਿਲ ਨਾ।
ਭਾਈ,
ਇਹ ਪਰ ਵਧੀਆ ਗੱਲ ਆ, ਇਹਨਾਂ ਨੇ ਗੇਮ ਗੇਮ ਆਪਣੇ ਥਾਂ ਰੱਖੀ ਤੇ ਭਰਾ ਆਪਣੇ ਥਾਂ ਰੱਖਿਆ।
ਹਾਂ, ਗੱਲ ਇਹ ਸਹੀ ਗੱਲ।
ਸਾਡੇ ਮੈਚ ਵੀ ਬਹੁਤ ਆਏ ਆਪਸ में, ਐਕਸ਼ਨ ਵੀ ਹੋਏ ਮੈਚ में ਆਪਸ में, ਮੈਚ ਆ ਜਾ ਐਕਸ਼ਨ ਬਾਲੇ ਹੋਏ ਹੈ।
ਦੇਖ ਮੈਂ ਹੂੰ। ਦੇਖ, ਜੇ Munish ਤੈਨੂੰ ਉਹ ਆਪ ਹੀ ਮੌਕਾ ਦੇ ਕੇ ਬੈਸਟ ਕਢਾ ਦੇਵੇ, ਫੇਰ ਤੂੰ ਥੋੜਾ ਜਿਹਾ ਤੇ ਡਿਪੈਂਡ ਹੋ ਜਾਣਾ ਹੋ ਜਾਣਾ ਨਾ ਵੀ ਹੁਣ ਜੇ ਤੂੰ ਏਦਾਂ ਸਾਵੇਂ ਤੂੰ ਜ਼ੋਰ ਮਾਰਦਾ, ਉਹ ਵੀ ਜਿੱਤਦਾ, ਤੂੰ ਵੀ ਜਿੱਤਦਾ।
ਹਾਂ ਹਾਂ। ਉਸਤਾਦ, ਸੱਚੀ ਗੱਲ ਤਾਂ ਹੈ ਕਿ ਮੈਂ ਇਸ ਦੇ ਨਾਲ ਖੇਲ ਕੇ ਖੁਸ਼ੀ ਨਹੀਂ ਹੈਗਾ, ਦੇ ਨਾਲ ਖੇਡ ਕੇ ਨਹੀਂ ਖੁਸ਼ ਹੈਗਾ ਮੈਂ।
ਕੋਈ ਖਾਣਾ ਪੀਣਾ ਤਾਂ ਹੋਵੇ ਕੀ ਚਾਹੀਦਾ ਤੁਹਾਨੂੰ?
ਦੂਜੀ ਟੀਮ ਹੋਣੇ ਫਿਰ ਸਵਾਦ ਆਉਂਦਾ ਹੈਗਾ ਫਿਰ।
ਹਾਂ, ਫੇਰ ਵੇਰਦਾ ਪੂਰਾ।
ਹਾਂ, ਕਿਉਂ ਹੁਣ ਇਹ ਚੈਨ ਹੋ ਜਾ, ਫਿਰ ਥੋੜਾ ਜਿਹਾ ਇਦਾਂ ਹੋ ਜਾਂਦਾ ਹੈਗਾ, ਕੱਪੇ ਫੜ ਲੂਗਾ।
ਉਹ ਨਹੀਂ ਦਿੱਤਾ ਯਾਰ, ਨਹੀਂ ਲਾਇਆ ਹੀ ਨਹੀਂ ਭਾਈ ਅਜੇ ਤੱਕ। ਹਾਂ।